ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਸਾਨੂੰ ਹੁਕਮ ਲਾਇਆ ਸੀ ਕਿ ਤੁਸੀਂ ਆਪਣੀ ਜਿਹੜੀ ਅਕਾਲੀ ਸੁਧਾਰ ਲਹਿਰ ਆ, ਇਸ ਨੂੰ ਸਮੇਟ ਕੇ ਤੇ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਲੀਡਰ ਸਾਹਿਬਾਨਾਂ ਨੇ ਉਦਣ ਹੀ 2 ਤਰੀਕ ਨੂੰ ਮਨ ਬਣਾ ਲਿਆ ਸੀ ਕਿ ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਸੀਂ ਆਪਣੀ ਜਿਹੜੀ ਸੁਧਾਰ ਲਹਿਰ ਆ, ਇਹਨੂੰ ਸਮੇਟ ਦੇਣਾ ਆ ਤੇ ਡੈਲੀਗੇਟ ਬਣਨਗੇ, ਉਸ ਤੋਂ ਬਾਅਦ ਸਾਰਾ ਢਾਂਚਾ ਤੇ ਪ੍ਰਧਾਨ ਚੁਣਿਆ ਜਾਊਗਾ। ਇਹ ਲੋੜ ਹੈਗੀ ਆ ਪੰਜਾਬ ਨੂੰ ਅੱਜ ਅਕਾਲੀ ਦਲ ਨੂੰ, ਅਕਾਲੀ ਦਲ ਦੀ, ਤੇ ਉਹ ਵੀ ਜਿਹੜਾ ਅਕਾਲੀ ਦਲ ਲੋਕਾਂ 'ਚ, ਸੰਗਤਾਂ 'ਚ ਆਪਣਾ ਦੁਬਾਰਾ ਵਿਸ਼ਵਾਸ ਕਾਇਮ ਕਰ ਸਕੇ। ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਇੱਕ ਵਿਸ਼ੇਸ਼ ਇਕੱਤਰਤਾ ਇੱਥੇ ਅੰਮ੍ਰਿਤਸਰ ਸਾਹਿਬ ਦੇ ਪਵਿੱਤਰ ਸ਼ਹਿਰ ਵਿੱਚ ਰੱਖੀ ਆ। ਜਿਵੇਂ ਦੱਸਿਆ ਚੰਦੂਮਾਜਰਾ ਸਾਹਿਬ ਨੇ, ਜਿਨ੍ਹਾਂ ਜਿਨ੍ਹਾਂ ਲੀਡਰ ਸਾਹਿਬਾਨਾਂ ਨੂੰ ਸੇਵਾ ਲਾਈ ਸੀ, ਉਹਨਾਂ ਨੇ ਆਪਣੀ ਸੇਵਾ ਮੁਕੰਮਲ ਕੀਤੀ ਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਆਏ ਨੇ। ਸਾਨੂੰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਇਹ ਹੁਕਮ ਹੋਇਆ ਸੀਗਾ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਆ, ਉਹਨੂੰ ਸਮੇਟਿਆ ਜਾਵੇ ਤੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕੀਤਾ ਜਾਵੇ, ਉਹਦੇ ਵਾਸਤੇ ਕੰਮ ਕੀਤਾ ਜਾਵੇ, ਕੋਈ ਇੱਕ ਦੂਜੇ ਵਿਰੁੱਧ ਬਿਆਨ ਨਾ ਦਈਏ। ਚਲੋ, ਅਸੀਂ ਤਾਂ ਸਿੰਘ ਸਾਹਿਬ ਦਾ ਜੋ ਵੀ ਹੁਕਮ ਆ, ਇਨ ਬਿਨ ਉਹਦੀ ਪਾਲਣਾ ਕਰ ਵੀ ਰਹੇ ਹਾਂ ਤੇ ਕਰਾਂਗੇ ਵੀ। ਇਸ ਲਈ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਲੀਡਰ ਸਾਹਿਬਾਨਾਂ ਨੇ ਉਦਣ ਹੀ 2 ਤਰੀਕ ਨੂੰ ਮਨ ਬਣਾ ਲਿਆ ਸੀ ਕਿ ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਸੀਂ ਆਪਣੀ ਜਿਹੜੀ ਸੁਧਾਰ ਲਹਿਰ ਆ, ਇਹਨੂੰ ਸਮੇਟ ਦੇਣਾ ਆ, ਵਾਈਂਡ ਅਪ ਕਰ ਦੇਣਾ ਤੇ ਸਿੰਘ ਸਾਹਿਬਾਨ ਨੂੰ ਅਸੀਂ ਇਤਲਾਹ ਦੇ ਦੇਣੀ ਆ। ਇਸ ਲਈ ਰਸਮੀ ਤੌਰ ਤੇ ਅੱਜ ਇੱਥੇ ਮੀਟਿੰਗ ਰੱਖੀ ਆ, ਕਰਕੇ ਲੀਡਰ ਸਾਹਿਬਾਨਾਂ ਦੀ ਸੇਵਾ ਚੱਲ ਰਹੀ ਸੀ, ਅੱਜ ਉਹ ਸੇਵਾ ਮੁਕੰਮਲ ਹੋਈ ਆ। ਉਸ ਤੋਂ ਬਾਅਦ ਮੀਟਿੰਗ ਕਰਕੇ ਤੇ ਸਿੰਘ ਸਾਹਿਬ ਜੀ ਨੂੰ ਅਸੀਂ ਇਹ ਜਿਹੜਾ ਹੈਗਾ ਬੇਨਤੀ ਕਰ ਦੇਣੀ ਆ ਕਿ ਅਸੀਂ ਤੁਹਾਡੇ ਹੁਕਮਾਂ ਦੀ ਪਾਲਣਾ ਕਰਤੀ ਹੈ ਤੇ ਇਹ ਵੀ ਉਮੀਦ ਕਰਦੇ ਹਾਂ ਕਿ ਜਿਹੜੇ ਬਾਕੀ ਵੀ ਆਦੇਸ਼ ਹੋਏ ਸਨ, ਹੁਕਮ ਹੋਏ ਸਨ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਸਾਰੇ ਲੀਡਰਾਂ ਨੂੰ ਜੋ ਜੋ ਵੀ ਸਿੰਘ ਸਾਹਿਬ ਨੇ ਕਿਹਾ ਸੀ, ਸਭ ਨੂੰ ਉਹਨਾਂ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ।
ਲਗਾਤਾਰ ਤੁਹਾਡੇ ਵੱਲੋਂ ਇੱਕ ਮੰਗ ਹੋ ਰਹੀ ਸੀ ਕਿ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਵੇ, ਤਾਂ ਹੁਣ ਅਸੀਂ ਕਹਿ ਸਕਦੇ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਲੇ ਪਾਸੇ ਕਦਮ ਜਿਹੜੇ ਵਧਣੇ ਸ਼ੁਰੂ ਹੋ ਚੁੱਕੇ?
ਸਿੰਘ ਸਾਹਿਬ ਨੇ ਇੱਕ ਕਮੇਟੀ ਬਣਾਈ ਸੀ, ਜਿਸ ਕਮੇਟੀ ਦਾ ਉਹਨਾਂ ਨੇ ਜ਼ਿੰਮੇਵਾਰੀ ਲਾਈ ਸੀ ਕਿ ਨਵੇਂ ਸਿਰੇ ਤੋਂ ਭਰਤੀ ਕਰਕੇ ਤੇ ਸਾਰਾ ਜਿਹੜਾ ਢਾਂਚਾ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਾਰੀ ਨਵੇਂ ਆਪਣੇ ਮੁੱਢ ਤੋਂ ਸ਼ੁਰੂ ਕਰਕੇ ਨਵੇਂ ਸਿਰੋਂ ਬਣਾਉਣਾ ਆ। ਹਜੇ ਤੱਕ ਉਸ ਕਮੇਟੀ ਦੀ ਮੀਟਿੰਗ ਤਾਂ ਕੋਈ ਹੋਈ ਨਹੀਂ। ਧਾਮੀ ਸਾਹਿਬ ਉਹਦੇ ਮੁੱਖ ਨੇ ਉਸ ਕਮੇਟੀ ਦੇ, ਲੇਕਿਨ ਸਿੰਘ ਸਾਹਿਬਾਨ ਦਾ ਆਦੇਸ਼ ਇਹ ਸੀਗਾ ਕਿ ਹੁਣ ਜਦੋਂ ਅਕਾਲ ਤਖਤ ਸਾਹਿਬ ਨੇ ਫੈਸਲਾ ਕਰਤਾ ਇਹ ਸਾਰੇ ਆਪਣੇ ਸਿਲਸਿਲੇ ਦਾ, ਤੇ ਸਿੱਖ ਪੰਥ ਵਿੱਚ ਗੁਰੂ ਕੀ ਸੰਗਤ ਵਿੱਚ ਇੱਕ ਆਸ ਬੱਝ ਗਈ ਸੀ ਕਿ ਹੁਣ ਅਕਾਲੀ ਦਲ ਦੀ ਇੱਕ ਨਵੀਂ ਰੂਪਰੇਖਾ ਬਣੂਗੀ, ਅਕਾਲੀ ਦਲ ਦੀ ਨਵੀਂ ਤਸਵੀਰ ਬਣੂਗੀ ਤੇ ਸਹੀ ਤਰੀਕੇ ਨਾਲ ਭਰਤੀ ਕਰਕੇ ਤੇ ਡੈਲੀਗੇਟ ਬਣਨਗੇ, ਉਸ ਤੋਂ ਬਾਅਦ ਸਾਰਾ ਢਾਂਚਾ ਤੇ ਪ੍ਰਧਾਨ ਚੁਣਿਆ ਜਾਊਗਾ। ਇਹ ਲੋਕਾਂ ਨੂੰ ਬੜੀ ਆਸ ਹੈ, ਬੜੀ ਉਮੀਦ ਆ। ਜੋ ਸਿੰਘ ਸਾਹਿਬਾਨ ਨੇ ਇੱਥੇ ਸਾਨੂੰ ਹੁਕਮ ਲਾਇਆ ਸੀਗਾ, ਹਜੇ ਉਸ ਨੂੰ ਸ਼ੁਰੂ ਕਰਨਾ ਆ, ਪਰ ਸਾਨੂੰ ਇਹ ਆਸ ਆ ਤੇ ਅਸੀਂ ਵਿਸ਼ਵਾਸ ਵੀ ਕਰਦੇ ਹਾਂ ਕਿ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ, ਉਹ ਸਿੰਘ ਸਾਹਿਬਾਨ ਦੇ ਹਰ ਹੁਕਮ ਦੀ ਪਾਲਣਾ ਕਰਨਗੇ ਤੇ ਇਕੱਠੇ ਹੋ ਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ, ਤਕੜੇ ਕਰਾਂਗੇ, ਪੰਥ ਨੂੰ ਜਿਹੜੀ ਚੜ੍ਹਦੀ ਕਲਾ ਵੱਲ ਲੈ ਕੇ ਜਾਵਾਂਗੇ ਤੇ ਬਾਕੀ ਵੀ ਜਿਹੜੀਆਂ ਧਿਰਾਂ ਆ, ਜਿਹੜੀਆਂ ਹੋਰ ਖੱਬੇ ਸੱਜੇ ਬੈਠੀਆਂ ਨੇ, ਉਹਨਾਂ ਧਿਰਾਂ ਨੂੰ ਵੀ ਨਾਲ ਸ਼ਾਮਲ ਕਰਾਂਗੇ, ਕਰਕੇ ਸਾਰੇ ਇਸ ਪ੍ਰਕਿਰਿਆ ਵਿੱਚ ਆਪਣਾ ਜਿਹੜਾ ਯੋਗਦਾਨ ਪਾਉਣਾ ਚਾਹੁੰਦੇ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਲੀਡਰ ਜਿਨ੍ਹਾਂ ਜਿਨ੍ਹਾਂ ਨੂੰ ਸੇਵਾ ਲਾਈ ਸੀ ਤੇ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੱਲੋਂ, ਉਹ ਆਪਣੀ ਸੇਵਾ ਮੁਕੰਮਲ ਕਰਕੇ ਤੇ ਅੱਜ ਇੱਥੇ ਅਰਦਾਸ ਕਰਾਉਣ ਆਏ ਸਨ ਤੇ ਦੇਗ ਕਰਾਉਣ ਆਏ ਸਨ। ਉਹਨਾਂ ਵਿੱਚ ਬੀਬੀ ਜਗੀਰ ਕੌਰ ਜੀ, ਚੰਦੂਮਾਜਰਾ ਸਾਹਿਬ, ਰੱਖੜਾ ਸਾਹਿਬ ਸਨ। ਬਾਕੀ ਵੀ ਲੀਡਰ ਆਪੋ ਆਪਣੀ ਜਿਹੜੀ ਉਹਨਾਂ ਦੀ ਸੇਵਾ ਲੱਗੀ ਹੈ ਪੂਰੀ ਕਰਕੇ ਤੇ ਅਰਦਾਸ ਕਰਨਗੇ। ਉਹ ਸਾਰੀ ਜੋ ਸਿੰਘ ਸਾਹਿਬਾਨ ਦਾ ਹੁਕਮ ਸੀਗਾ, ਉਹਦੀ ਪਾਲਣਾ ਪੂਰੀ ਕਰਨਗੇ।
ਅਕਾਲੀ ਦਲ ਸੁਧਾਰ ਲਹਿਰ ਹੁਣ ਦੁਬਾਰਾ ਅਕਾਲੀ ਦਲ ਚ ਆ ਸਕਦੀ ਹੈ ਜਾਂ ਕੀ ਰਣਨੀਤੀ ਅੱਜ ਤਿਆਰ ਕੀਤੀ ਜਾਏਗੀ? ਕਿਹਾ ਜਾ ਰਿਹਾ ਮੀਟਿੰਗ ਵੀ ਹੈ ਅੱਜ ਤੁਹਾਡੀ।
ਦੇਖੋ, ਰਣਨੀਤੀ ਕੋਈ ਨਹੀਂ। ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਸਾਨੂੰ ਹੁਕਮ ਲਾਇਆ ਸੀ ਕਿ ਤੁਸੀਂ ਆਪਣੀ ਜਿਹੜੀ ਅਕਾਲੀ ਸੁਧਾਰ ਲਹਿਰ ਆ, ਇਸ ਨੂੰ ਸਮੇਟ ਕੇ ਤੇ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ, ਇੱਕ ਦੂਜੇ ਵਿਰੁੱਧ ਬਿਆਨਬਾਜ਼ੀ ਨਾ ਕਰੋ। ਤੇ ਅੱਜ ਲੋੜ ਆ, ਸਾਰਾ ਸਿੱਖ ਪੰਥ ਇਸ ਗੱਲ ਦੀ ਉਮੀਦ ਕਰਦਾ ਕਿ ਸਾਰੇ ਲੀਡਰ ਇਕੱਠੇ ਹੋ ਕੇ ਬਾਕੀਆਂ ਨੂੰ ਨਾਲ ਲੈ ਕੇ ਚੱਲਣ ਤੇ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਵੇ।
ਲੇਕਿਨ ਹਜੇ ਤੱਕ ਅਕਾਲੀ ਦਲ ਪਾਸੋਂ ਅਜਿਹਾ ਹਾਂ ਪੱਕੀ ਕੋਈ ਜਵਾਬ ਨਹੀਂ ਆਇਆ ਜਿਸ ਹਿਸਾਬ ਨਾਲ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਆ ਰਿਹਾ।
ਦੇਖੋ, ਇਹ ਤਾਂ ਹੁਣ ਉਹੀ ਦੱਸ ਸਕਦੇ ਆ, ਪਰ ਹਰ ਗੁਰਸਿੱਖ ਨੂੰ, ਗੁਰੂ ਕੀ ਸੰਗਤ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ, ਪੰਥ ਦਰਦੀਆਂ ਨੂੰ ਜਿਹੜਾ ਉੱਥੋਂ ਹੁਕਮ ਹੋਇਆ ਅਕਾਲ ਤਖਤ ਸਾਹਿਬ ਵੱਲੋਂ, ਸਿੰਘ ਸਾਹਿਬਾਨ ਵੱਲੋਂ, ਉਹਦੀ ਪਾਲਣਾ ਕਰਨੀ ਚਾਹੀਦੀ ਹੈ। ਉਹਦੇ 'ਚ ਕੋਈ ਆਨਾਕਾਨੀ ਨਹੀਂ ਕਰਨੀ ਚਾਹੀਦੀ ਤੇ ਕੋਈ ਉਹਦੇ 'ਚ ਕਿਸੇ ਤਰੀਕੇ ਦੇ ਨਾਲ ਬਹਾਨਾ ਨਹੀਂ ਲਾਉਣਾ ਚਾਹੀਦਾ।
ਤੁਸੀਂ ਪਾਲਣਾ ਦੀ ਗੱਲ ਕਰ ਰਹੇ ਹੋ, 3 ਦਿਨ ਤੱਕ ਕਿਹਾ ਗਿਆ ਸੀ ਅਸਤੀਫੇ ਮਨਜ਼ੂਰ ਕਰਨੇ ਚਾਹੀਦੇ, ਹਜੇ ਤੱਕ ਅਸਤੀਫੇ ਮਨਜ਼ੂਰ ਹੋ ਕੇ ਤੱਕ ਨਹੀਂ ਕਾਪੀ ਪਹੁੰਚੀ ਜੀ।
ਦੇਖੋ, ਇਹ ਜੋ ਮੀਡੀਆ 'ਚ ਆਇਆ ਕਿ ਸਿੰਘ ਸਾਹਿਬ ਨੇ ਉਹਨਾਂ ਨੂੰ ਸਮਾਂ ਦੇ ਦਿੱਤਾ, 20 ਤਰੀਕ ਤੱਕ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਸਿੰਘ ਸਾਹਿਬ ਦਾ ਫੈਸਲਾ ਆ ਤੇ ਚਲੋ ਉਹਨਾਂ ਨੇ ਆਪਣੀ ਸੋਚ ਸਮਝ ਕੇ ਲਿਆ, ਪਰ 20 ਕਿਹੜਾ ਦੂਰ ਹੈ, ਉਹ ਵੀ ਆ ਗਈ ਆ। ਲੇਕਿਨ ਸਮਾਂ ਲੈਣਾ ਜਾਂ ਕੋਈ ਇਹਦੇ ਵਿੱਚ ਆਨਾਕਾਨੀ ਕਰਨੀ, ਢਿੱਲ ਮੱਠ ਕਰਨੀ, ਇਹ ਕਿਸੇ ਗੁਰਸਿੱਖ ਦਾ ਫਰਜ਼ ਨਹੀਂ ਹੈਗਾ। ਹਰ ਗੁਰਸਿੱਖ ਨੂੰ ਜਿਹੜਾ ਅਕਾਲ ਤਖਤ ਸਾਹਿਬ ਨੂੰ ਮੰਨਦਾ, ਜੇ ਆਪਾਂ ਇੱਥੇ ਪੇਸ਼ ਹੋਏ ਆ, ਕਿਹਾ ਸਾਰਿਆਂ ਨੇ ਕਿ ਅਸੀਂ ਨਿਮਰਤਾ ਨਾਲ ਨਿਮਾਣੇ ਸਿੱਖ ਵਜੋਂ ਪੇਸ਼ ਹੋਏ ਆ, ਅਸੀਂ ਅਕਾਲ ਤਖਤ ਨੂੰ ਸਮਰਪਿਤ ਆ। ਤੇ ਜਿਹੜਾ ਅਕਾਲ ਤਖਤ ਨੂੰ ਸਮਰਪਿਤ ਆ, ਉਹਨੂੰ ਜੋ ਵੀ ਉੱਥੋਂ ਸਿੰਘ ਸਾਹਿਬ ਦਾ ਫੈਸਲਾ ਹੁਕਮ ਹੋਇਆ, ਉਹਨੂੰ ਇਨ ਬਿਨ ਮੰਨਣਾ ਚਾਹੀਦਾ। ਉਹਦੇ 'ਚ ਕੋਈ ਸੋਧ ਕਰਨ ਦੀ ਲੋੜ ਨਹੀਂ। ਇਹ ਤਾਂ ਠੀਕ ਹੈ, ਸਿੰਘ ਸਾਹਿਬਾਨ ਆਪ ਗੁਰੂ ਸਾਹਿਬ ਦੀ ਕਿਰਪਾ ਨਾਲ ਤੇ ਉਹ ਸਮਰੱਥ ਨੇ, ਜੋ ਕਰਨਗੇ ਸਾਰਿਆਂ ਨੂੰ ਉਹਦੀ ਪਾਲਣਾ ਕਰਨੀ ਪਊ, ਸਾਰੇ ਮੰਨਣਗੇ। ਪਰ ਸਾਡਾ ਫਰਜ਼ ਬਣਦਾ ਕਿ ਅਸੀਂ ਜੋ ਹੁਕਮ ਹੋਇਆ ਉਹਦੀ ਸਾਰੇ ਰਲ ਕੇ ਪਾਲਣਾ ਕਰੀਏ। ਅਕਾਲੀ ਦਲ ਨੂੰ ਨਵੇਂ ਸਿਰਿਓਂ ਉਹਦਾ ਮੁੱਢ ਬੰਨ੍ਹ ਕੇ ਤੇ ਮਜ਼ਬੂਤ ਕਰੀਏ। ਲੋੜ ਹੈਗੀ ਆ ਪੰਜਾਬ ਨੂੰ ਅੱਜ ਅਕਾਲੀ ਦਲ ਨੂੰ, ਅਕਾਲੀ ਦਲ ਦੀ, ਤੇ ਉਹ ਵੀ ਜਿਹੜਾ ਅਕਾਲੀ ਦਲ ਲੋਕਾਂ 'ਚ, ਸੰਗਤਾਂ 'ਚ ਆਪਣਾ ਦੁਬਾਰਾ ਵਿਸ਼ਵਾਸ ਕਾਇਮ ਕਰ ਸਕੇ। ਵਿਸ਼ਵਾਸ ਟੁੱਟ ਗਿਆ ਸੀ, ਦੁਬਾਰਾ ਵਿਸ਼ਵਾਸ ਬਹਾਲ ਕਰ ਸਕੀਏ।
ਤੁਸੀਂ ਦੇਖ ਰਹੇ ਹੋ Live Punjabi TV.